ਬੰਦੇ ਦੀ ਜ਼ਿੰਦਗੀ ਦੇ ਵਿੱਚ ਐਸੇ ਸਮੇਂ ਵੀ ਆਉਂਦੇ ਆ, ਬੰਦਾ ਜਦੋਂ ਜੀਂਦੇ ਜੀ ਮਰਿਆਂ ਬਰਾਬਰ ਹੋ ਜਾਂਦਾ ਵਾ। ਕਿਹੜੇ ਕਿਹੜੇ ਸਮੇਂ ਆ, ਦੱਸੀਂ ਪਨਗੋਟੇ ਵਾਲਿਆ, ਆ ਜਾ ਵੀ। ਓਏ ਪੁੱਤ ਨਾ ਜਦ ਫਰਜ਼ ਪਛਾਣੇ ਤੇ ਧੀ ਵੀ ਜਦ ਲੈ ਜਾਏ ਥਾਣੇ। ਓਏ ਪੁੱਤ ਨਾ ਜਦ ਫਰਜ਼ ਪਛਾਣੇ, ਧੀ ਵੀ ਜਦ ਲੈ ਜਾਏ ਥਾਣੇ, ਓਏ ਬਾਪੂ ਫਿਰ ਮੰਨ ਕੇ ਭਾਣੇ ਆ ਅੱਖਾਂ ਨੂੰ ਭਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ। ਓਏ ਔਰਤ ਬਦਕਾਰ ਹੋ ਜਾਵੇ, ਮਾੜਾ ਜਦ ਯਾਰ ਹੋ ਜਾਵੇ। ਓਏ ਔਰਤ ਬਦਕਾਰ ਹੋ ਜਾਵੇ, ਮਾੜਾ ਜਦ ਯਾਰ ਹੋ ਜਾਵੇ, ਓਏ ਪਰਦਾ ਜਦ ਯਾਰ ਹੋ ਜਾਵੇ, ਉੱਜੜ ਜੇ ਘਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਸੱਜਣੋ, ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ। ਓਏ ਮਿੱਤਰੋ, ਜਦ ਬੁੱਢੇ ਵਾਰੇ ਤੇ ਪੁੱਤਰ ਘਰੋਂ ਧੱਕੇ ਮਾਰੇ। ਮਿੱਤਰੋ, ਜਦ ਬੁੱਢੇ ਵਾਰੇ, ਓਏ ਪੁੱਤਰ ਘਰੋਂ ਧੱਕੇ ਮਾਰੇ, ਦੇਵੇ ਨਾ ਕੋਈ ਸਹਾਰੇ, ਜਿਹੜੇ ਵੀ ਦਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਸੱਜਣੋ। ਓਏ ਬੈਠੀ ਘਰ ਹੋਵੇ ਢਾਣੀ, ਔਰਤ ਨਾ ਪੁੱਛੇ ਪਾਣੀ। ਓਏ ਬੈਠੀ ਘਰ ਹੋਵੇ ਢਾਣੀ, ਔਰਤ ਨਾ ਪੁੱਛੇ ਪਾਣੀ, ਉੱਤੋਂ ਕਰੇ ਕੁੱਤੇ ਖਾਣੀ, ਕਿੱਦਾਂ ਕੋਈ ਜਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਸੱਜਣੋ। ਓਏ ਇਲਾਕੇ ਵਿੱਚ ਝੰਡੀ ਹੋਵੇ ਤੇ ਰੱਖੀ ਕੋਈ ਰੰਡੀ ਹੋਵੇ। ਓਏ ਇਲਾਕੇ ਵਿੱਚ ਝੰਡੀ ਹੋਵੇ ਤੇ ਰੱਖੀ ਕੋਈ ਰੰਡੀ ਹੋਵੇ, ਓਏ ਉਸ ਦੀ ਜਦ ਭੰਡੀ ਹੋਵੇ, ਉਹ ਨਜ਼ਰਾਂ ਚੋਂ ਝੜ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਸੱਜਣੋ। ਓਏ ਧੀ ਦੇ ਸੁਣ ਬਾਹਰੋਂ ਕਾਰੇ, ਓਏ ਬੰਦਾ ਫਿਰ ਮੁੱਛ ਨਾ ਚਾੜ੍ਹੇ। ਓਏ ਧੀ ਦੇ ਸੁਣ ਬਾਹਰੋਂ ਕਾਰੇ, ਓਏ ਬੰਦਾ ਫਿਰ ਮੁੱਛ ਨਾ ਚਾੜ੍ਹੇ। ਓਏ ਬੋਲੀ ਕੋਈ ਸੱਥ ਚ ਮਾਰੇ, ਆ ਸੀਨੇ ਸੱਪ ਲੜ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਸੱਜਣੋ, ਓਏ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਮਿੱਤਰੋ। ਸੋ ਮਾਫ ਕਰਿਆ ਕਰੋ, ਸਾਬ ਪਨਗੋਟੇ ਕੋਲੇ ਸਿਰਫ ਕੌੜੀਆਂ ਹੀ ਗੋਲੀਆਂ ਤੇ ਕੌੜੀਆਂ ਹੀ ਗੋਲੀਆਂ ਵੇਚਦਾ ਵਾ। ਜਿਹੜੇ ਸੱਜਣ ਸੱਚਾਈ ਨੂੰ ਪਿਆਰ ਕਰਦੇ ਆ, ਉਹ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਉਂਦੇ ਵਸਦੇ ਰਿਹਾ ਕਰੋ। ਪ੍ਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ।